ਸਿਮਰਤ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਮੈਂ ਚੱਲ ਜਿਹੜਾ ਸੂਟ ਪਿਆ ਉਹ ਤੁਹਾਡਾ ਤਹਿ ਲਾ ਦਾਂ।
ਆਹੋ, ਸੂਟ ਨੂੰ ਤਹਿ ਲਾ ਲਾ। ਪਤਾ ਨਹੀਂ ਕਿੱਥੇ ਗਵਾਚੀ ਰਹਿਨੀ ਆ। ਮੁੰਡੇ ਨੂੰ ਕਿੱਦਾਂ ਪਾ ਕੇ ਆਈ ਉਧਰ, ਵੇਖਿਆ ਈ?
ਮੈਂ ਤੇ ਮੰਮੀ ਸਹੀ ਪਾ ਕੇ ਆਈ ਆ, ਜੇ ਤੁਹਾਡਾ ਧਿਆਨ ਪੈ ਗਿਆ ਤੁਸੀਂ ਸਹੀ ਕਰ ਆਉਂਦੇ।
ਤੈਨੂੰ ਵੀ ਪਤਾ ਵਾ ਹੁਣ ਵੀ ਉਹ ਪਲਟੀਆਂ ਮਾਰਦਾ ਵਾ, ਤੇ ਜੇ ਤੈਨੂੰ ਬੈੱਡ ਤੇ ਪਾਇਆ ਨਾਲ ਸਰ੍ਹਾਣਾ ਲਾਉਂਦੀ। ਉਹ ਪਲਟੀਆਂ ਮਾਰ ਮਾਰ ਕੇ ਕੰਢੇ ਆਇਆ ਪਿਆ ਸੀ, ਹੁਣ ਮੈਂ ਉਹਨੂੰ ਸਹੀ ਕਰਕੇ ਆਈ ਆ।
ਤੇ ਮੰਮੀ ਜੇ ਤੁਸੀਂ ਵੇਖ ਹੀ ਲਿਆ ਸੀ, ਤੁਸੀਂ ਆਪ ਸਹੀ ਕਰ ਆਉਂਦੇ, ਤੇ ਮੈਨੂੰ ਕਿਉਂ ਆ ਕੇ ਦੱਸਣ ਡੈ ਪਏ ਜੇ?
ਹੁਣ ਤੇ ਮੈਂ ਸਹੀ ਕਰ ਰਹੀ, ਮੈਂ ਗਾਂਹ ਵਾਸਤੇ ਮੱਤ ਦੇਣ ਡਈ ਤੈਨੂੰ ਵੀ ਨਾਲ ਸਰ੍ਹਾਣਾ ਲਾਇਆ ਕਰ, ਬੱਚਾ ਪਲਟ ਕੇ ਗਾਂਹ ਨੂੰ ਨਾ ਜਾਵੇ।
ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਤੁਸੀਂ ਸਾਰੇ ਜਣੇ ਮੈਨੂੰ ਕਿਉਂ ਸਮਝਾਉਂਦੇ ਰਹਿੰਦੇ ਜੇ? ਹਰ ਗੱਲ ਤੇ ਤੁਸੀਂ ਮੈਨੂੰ ਸਮਝਾਉਂਦੇ ਰਹਿੰਦੇ ਜੇ। ਮੇਰੇ ਤੇ ਆਪਣੀ ਜ਼ਿੰਦਗੀ ਟੈਨਸ਼ਨ ਨਹੀਂ ਜਾਂਦੀ। ਇੱਕ ਪਾਸੇ ਹਰਪ੍ਰੀਤ ਦੀਦੀ, ਉਹਨਾਂ ਦੇ ਘਰੋਂ ਕਲੇਸ਼ ਨਹੀਂ ਜਾਣ ਡਿਆ, ਉਹ ਵੀ ਠੀਕ ਨਹੀਂ ਰਹਿੰਦੇ। ਦਾਦੀ ਆ, ਦਾਦੀ ਬਿਮਾਰ ਆ, ਦਾਦੀ ਵੱਲ ਨਹੀਂ ਮੇਰੇ ਕੋਲ ਜਾਇਆ ਜਾਣ ਡਿਆ। ਇਹ ਸੇਵਕ ਦੀ ਮੈਨੂੰ ਟੈਨਸ਼ਨ ਲੱਗੀ ਰਹਿੰਦੀ। ਉਹਨਾਂ ਨੂੰ ਫੋਨ ਕੀਤਾ, ਫੋਨ ਚੁੱਕਣ ਨਹੀਂ ਦੇ। ਬਸ ਸਵੇਰੇ ਮੈਸੇਜ ਪਾ ਦਿੱਤਾ ਕਿ ਸਿਮਰਤ, ਮੈਂ ਪਾਪਾ ਨੂੰ ਕੋਈ ਕੰਮ ਚੱਲਿਆ, ਜਦੋਂ ਮੈਂ ਆਊਂਗਾ ਫਿਰ ਗੱਲ ਕਰੂੰਗਾ। 3 ਦਿਨ ਹੋ ਚੱਲੇ, ਇੱਕੋ ਗੱਲ ਦਾ ਰੱਟਾ। ਮੈਂ ਕਹਿੰਦੀ ਬਸ ਮੈਸੇਜ ਲਿਖ ਦੇਣਾ, ਗੱਲ ਮੇਰੇ ਨਾਲ ਕਰਨ ਨਹੀਂ ਦੇ। ਮੈਨੂੰ ਤੇ ਆਪ ਨਹੀਂ ਸਮਝ ਆਉਂਦਾ ਮੈਂ ਹੈ ਕੀ ਇਸ ਘਰ ਵਿੱਚ, ਜਿਹੜਾ ਕੋਈ ਆਉਂਦਾ ਗੱਲਾਂ ਸੁਣਾ ਕੇ ਚੱਲ ਜਾਂਦਾ। ਜੇ ਉਹਨਾਂ ਨੇ ਕਿਤੇ ਵੱਧ ਘੱਟ ਜੇ ਮੈਂ ਕੋਈ ਗੱਲ ਕਰ ਲਾਂ ਕਿ ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ, ਕੀ ਗੱਲ, ਉਹ ਮੈਨੂੰ ਬੋਲਣ ਡੈ ਪੈਂਦੇ, ਸਿਮਰਤ ਮੈਂ ਕੰਮ ਵੇਖਾਂ ਕਿ ਤੇਰੇ ਨਾਲ ਗੱਲ ਕਰਾਂ? ਮੇਰੀ ਆਪਣੀ ਕੋਈ ਜ਼ਿੰਦਗੀ ਨਹੀਂ? ਮੈਂ ਕਿੰਨਾ ਗੱਲ ਕਰਾਂ, ਕਿਹਨੂੰ ਦੱਸਾਂ ਮੈਨੂੰ ਕੀ ਤਕਲੀਫ ਆ, ਕਿੱਦਾਂ ਕੀ ਦੁੱਖ ਆ, ਮੈਂ ਕੀ ਕਰਾਂ?
ਕੀ ਤਕਲੀਫ ਕੀ ਹੈ ਤੈਨੂੰ, ਹੈਂ? ਦੱਸ ਮੈਨੂੰ। ਰਮਾਨ ਨਾਲ ਸਭ ਕੁਝ ਘਰ ਖੁੱਲਾ, ਖਾਣ ਪੀਣ ਨੂੰ ਹਰ ਇੱਕ ਚੀਜ਼ ਤੈਨੂੰ ਮਿਲਣ ਡਈ ਆ। ਇੱਧਰ ਉੱਧਰ ਦੇ ਤੂੰ ਐਵੇਂ ਟੈਨਸ਼ਨਾਂ ਚੁੱਕੀ ਫਿਰਦੀ ਆ। ਹਰਪ੍ਰੀਤ ਦੀਆਂ ਟੈਨਸ਼ਨਾਂ ਤੂੰ ਕਾਹਦੀ ਗੱਲੋਂ ਚੁੱਕੀ ਫਿਰਦੀ ਆ? ਉਹਦੀ ਮਾਂ ਬੈਠੀ ਆ, ਆਪੇ ਚੁੱਕੇ ਨਾ ਚੁੱਕੇ।
ਮੈਨੂੰ ਇੰਨੀ ਹਰਪ੍ਰੀਤ ਦੀ ਜਾੜੀ ਕੋਈ ਵੀ ਹੈਗਾ, ਮੈਨੂੰ ਸੇਵਕ ਨਾਲ ਆ। ਉਹਨਾਂ ਨੂੰ ਤੁਸੀਂ ਕਰੋ ਹਾਂ ਮੰਮੀ ਗੱਲ, ਉਹਨਾਂ ਨੂੰ ਕਹੋ ਵਾਪਸ ਆ ਜਾਓ।
ਸੇਵਕ ਉੱਥੇ ਘੁੰਮਣ ਨਹੀਂ ਗਿਆ, ਕੰਮ ਕਰਨ ਨੂੰ ਗਿਆ ਵਾ। ਉਹਨੇ ਹੁਣ ਆਪਣੀ ਸੈਟਿੰਗ ਕਰਨੀ ਕਿ ਨਹੀਂ ਕਰਨੀ? ਹੁਣ ਉਹ ਪਾਪਾ ਦੇ ਨਾਲ ਜਾਊ ਆਊਗਾ ਤਾਂ ਫੇਰ ਹੀ ਉਹਨੂੰ ਕਾਰੋਬਾਰ ਦਾ ਸਮਝ ਆਊ ਵੀ ਕਾਰੋਬਾਰ ਆਪਣਾ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਫੈਲਿਆ ਹੋਇਆ ਵਾ।
ਤੇ ਪਾਪਾ ਅੱਗੇ ਵੀ ਕਰਨ ਨਹੀਂ ਦੇ ਸੀ ਨਾ, ਤੇ ਸੇਵਕ ਇੱਥੇ ਵੀ ਤੇ ਬਿਜ਼ਨਸ ਹੈਗਾ ਵਾ, ਸੇਵਕ ਇੱਥੇ ਵੀ ਕਰ ਸਕਦੇ, ਜ਼ਰੂਰੀ ਥੋੜੀ ਏਡੀ ਦੂਰ ਜਾ ਕੇ ਉਹਨਾਂ ਨੇ ਕੰਮ ਕਰਨਾ।
ਅੱਛਾ, ਹੁਣ ਸਾਰੀ ਉਮਰ ਦਾ ਠੇਕਾ ਤੁਹਾਡਾ ਪਾਪਾ ਨੇ ਲੈ ਲਿਆ ਕਿ ਪਾਪਾ ਹੀ ਕੰਮ ਕਰੀ ਜਾਣ, ਉਹਨੂੰ ਨਹੀਂ ਸੈੱਟ ਕਰਨਾਗਾ?
ਮੰਮੀ, ਸੈੱਟ ਕਰਨ ਲਈ ਸਾਰੀ ਉਮਰ ਪਈ ਆ, ਕੋਈ ਗੱਲ ਨਹੀਂ, ਘੱਟੋ ਘੱਟ ਕਾਕਾ ਤੇ ਵੱਡਾ ਹੋ ਜਾਂਦਾ, ਥੋੜਾ ਟਾਈਮ ਪੈ ਜਾਂਦਾ, ਫਿਰ ਭਾਵੇਂ ਚੱਲ ਜਾਂਦੇ ਹੋ।
ਇੱਕ ਮਿੰਟ ਸੁਣ ਲੈ ਮੇਰੀ ਗੱਲ, ਸਾਰੀ ਉਮਰ ਕੋਈ ਨਹੀਂ ਪਈ, ਇਹੋ ਉਮਰ ਹੁੰਦੀ ਸੈੱਟ ਹੋਣ ਦੀ। ਇਹੋ ਉਮਰ ਦੇ ਵਿੱਚ ਜੇ ਉਹਨੂੰ ਮੈਂ ਘਰ ਬਹਾ ਲੈਣਾ ਤੇ ਉਹਦੇ ਤੇ ਹੱਡਾਂ 'ਚ ਪੈ ਜਾਣਾ ਪਾਣੀ, ਉਹਨੂੰ ਤੇ ਕਿਤੇ ਕੰਮ ਕਰਨ ਦਾ ਚੱਜ ਨਹੀਂ ਰਹਿਣਾ। ਉਹਨੇ ਤੇ ਕਹਿਣਾ ਕੋਈ ਗੱਲ ਨਹੀਂ, ਮੇਰਾ ਤਾਂ ਸਰਦਾ ਹੀ ਪਿਆ ਵਾ, ਹਰ ਖਰਚਾ ਮੇਰਾ ਪੂਰਾ ਹੁੰਦਾ, ਮੇਰੇ ਬੱਚੇ ਦਾ ਪੂਰਾ ਹੁੰਦਾ, ਮੇਰੀ ਜਨਾਨੀ ਦਾ ਪੂਰਾ ਹੁੰਦਾ, ਮੈਨੂੰ ਕੀ ਲੋੜ ਪਈ ਕੰਮ ਕਰਨ ਦੀ? ਉਹਨੂੰ ਘਰ ਬਹਾ ਬਹਾ ਕੇ ਉਹਦੇ ਹੱਡਾਂ 'ਚ ਪਾਣੀ ਪਾਉਣਾ ਈ? ਦੱਸ ਮੈਨੂੰ ਜਰਾ। ਮੇਰੀ ਇੱਕ ਗੱਲ ਸੁਣ ਲਾ, ਮੇਰੇ ਨਾਲ ਐਵੇਂ ਫਾਲਤੂ ਨਾ ਬਹਿਸ ਨਾ ਕਰਿਆ ਕਰ। ਜੇ ਮੈਂ ਤੇਰੇ ਨਾਲ ਮਾਂ ਬਣ ਕੇ ਰਹਿਨੀ ਨਾ ਪਿਆਰ ਨਾਲ, ਤੇ ਤੂੰ ਵੀ ਅੱਗੋਂ ਮੇਰੇ ਨਾਲ ਓਦਾਂ ਹੀ ਪਿਆਰ ਨਾਲ ਰਿਹਾ ਕਰ। ਐਵੇਂ ਨਾ ਨਜਾਇਜ਼ ਹੀ ਇੱਧਰ ਉੱਧਰ ਗੱਲਾਂ ਕਰਦੀ ਰਿਹਾ ਕਰ। ਤੇ ਜੇ ਮੈਨੂੰ ਸੱਸ ਬਣਨਾ ਪੈਣਾ ਤੇ ਮੈਂ ਸੱਸ ਵੀ ਬਣ ਜਾਣਾ ਈ, ਤੈਨੂੰ ਪਤਾ ਵਾ। ਫੇਰ ਤੂੰ ਕਹਿਣਾ ਵਾ ਵੀ ਮੰਮੀ ਮੈਨੂੰ ਗੁੱਸੇ ਹੁੰਦੇ ਆ। ਜਿੰਨਾ ਕੁ ਤੈਨੂੰ ਮੈਂ ਪਿਆਰ ਨਾਲ ਸਮਝਾਉਣੀ ਨਾ, ਤੇ ਤੂੰ ਪਿਆਰ ਨਾਲ ਹੀ ਰਹਿ ਤੇ ਵਧੀਆ ਗੱਲ ਈ, ਤੇਰੇ ਵਾਸਤੇ ਵੀ ਤੇ ਮੇਰੇ ਵਾਸਤੇ ਵੀ।
ਮੈਂ ਤੇ ਮੰਮੀ ਬਸ ਸੁਣਨ ਤੇ ਹੀ ਆ, ਤੁਹਾਡੀਆਂ ਵੀ ਸੁਣ ਲਈਆਂ, ਉਹਨਾਂ ਦੀਆਂ ਵੀ ਸੁਣ ਲਈਆਂ, ਹਰ ਕੋਈ ਮੈਨੂੰ ਸੁਣਾ ਕੇ ਚੱਲ ਜਾਂਦਾ।
ਹਾਂਜੀ, ਤੁਸੀਂ ਕਦੋਂ ਆਏ? ਉਹ ਤਾਂ ਮੈਂ ਕੈਮਰੇ 'ਚ ਵੇਖਿਆ ਤੁਸੀਂ ਉੱਪਰ ਬੈਠੇ ਹੋਏ ਜੇ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇ ਚੱਲ ਜਿੱਥੋਂ ਆਇਆ ਆਇਆ ਵਾਂ ਤੇ ਥੱਲੇ ਸਾਰੇ ਬੂਹੇ ਖੁੱਲੇ ਛੱਡੇ ਤੂੰ।
ਓਹੋ, ਤੇ ਹਾਂ, ਤੇ ਮੈਨੂੰ ਪਤਾ ਲੱਗ ਹੀ ਗਿਆ ਤੁਸੀਂ ਆਏ ਜੇ। ਉਹ ਤਾਂ ਮੈਂ ਵੈਸੇ ਹੀ ਲੇਟੀ ਸੀ ਤੇ ਕੈਮਰਾ ਦੇਖਦੀ ਪਈ ਆ ਨਾਲ ਨਾਲ, ਪਤਾ ਨਹੀਂ ਲੱਗਾ।
ਕਾਹਦਾ ਪਤਾ ਨਹੀਂ ਲੱਗਾ ਤੈਨੂੰ? ਕੋਈ ਵਾਰਦਾਤ ਕਰਕੇ ਚੱਲ ਜੇ ਘਰ ਚ ਮਾਰ ਕੇ ਤੈਨੂੰ ਸੁੱਟ ਜੇ ਤੇ ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਫਿਰ ਕੈਮਰੇ ਚੈੱਕ ਕਰਦੇ ਰਵਾਂਗੇ? ਤੇ ਇਹ ਤੇ ਹੈ ਨਹੀਂ 24 ਘੰਟੇ ਮੈਂ ਫੋਨ ਹੱਥ 'ਚ ਫੜ ਕੇ ਬੈਠਾ ਰਹਿਣਾ।
ਕੁਛ ਨਹੀਂ ਹੁੰਦਾ ਮੈਨੂੰ, ਕਿੰਨੇ ਕੀ ਹੋਣਾ, ਤੁਹਾਡੇ ਹੁੰਦੇ ਕੁਛ ਹੋ ਸਕਦਾ ਮੈਨੂੰ? ਐਵੇਂ ਵੇਲੀਆਂ ਗੱਲਾਂ ਕਰਦੇ ਰਹਿੰਦੇ ਜੇ।
ਅੱਛਾ, ਮੇਰੀ ਗੱਲ ਸੁਣ, ਨਾਲ ਨਾ ਮੰਮੀ ਦਾ ਫੋਨ ਆਇਆ ਸੀ ਮੈਨੂੰ।
ਅੱਛਾ, ਫੇਰ?
ਤੇ ਉਹਨਾਂ ਨੇ ਆਉਣਾ ਵਾ।
ਅੱਛਾ।
ਉਹਨਾਂ ਨਾਲ ਵੱਧ ਘੱਟ ਨਾ ਬੋਲੀ ਕੁਛ, ਤੇ ਬਾਕੀ ਮੈਂ ਆਪੇ ਗੱਲ ਕਰ ਲੂੰਗਾ। ਤੂੰ ਜ਼ਿਆਦਾ ਵੱਧ ਘੱਟ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ, ਠੀਕ ਹੈ?
ਨਹੀਂ, ਮੈਂ ਕੋ ਕਰਨੀ ਕੋਈ ਗੱਲ, ਠੀਕ ਹੈ। ਇਹ ਗੱਲ ਤਾਂ ਦੱਸੋ ਸੁੱਖ, ਮੰਮਾ ਨੇ ਮੈਨੂੰ ਤੇ ਕੋਈ ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ, ਤੇ ਕਿਉਂ ਬੁਲਾਇਆ ਮੰਮਾ ਨੂੰ ਤੁਸੀਂ ਜਾਂ ਮੰਮੀ ਕਿਉਂ ਆ ਰਹੇ ਨੇ?
ਉਹ ਠੀਕ ਨਹੀਂ ਨਾ ਰਹਿੰਦੀ, ਤਾਂ ਕਰਕੇ ਤੈਨੂੰ ਕੋਈ ਗੱਲ ਨਹੀਂ ਦੱਸੀ ਵੀ ਤੂੰ ਹੋਰ ਟੈਨਸ਼ਨ ਲਏਂਗੀ। ਮੰਮੀ ਨੇ ਸਿੱਧਾ ਮੈਨੂੰ ਫੋਨ ਕੀਤਾ ਸੀ। ਤੇ ਫਿਰ
ਸੁੱਖ, ਮੈਂ ਠੀਕ ਤੇ ਰਹਿੰਦੀ ਹਾਂ।
ਤੂੰ ਚੱਲ ਕੋਈ ਗੱਲ ਨਹੀਂ, ਮੈਂ ਨਾ ਗੱਲ ਕੀਤੀ ਸੀ ਮੰਮੀ ਦੇ ਨਾਲ ਕਿ ਤੁਸੀਂ ਨਾ ਲੀਨ ਨੂੰ ਲੈ ਕੇ ਆ ਜਾਓ ਤੇ ਚੱਲ ਨਾਲ ਤੇਰਾ ਵੀ ਦਿਲ ਦੁਲ ਲੱਗਾ ਰਿਹਾ ਕਰੂਗਾ।
ਅੱਛਾ।
ਤੂੰ ਘਰ ਦੇ ਵਿੱਚ ਇਕੱਲੀ ਹੁੰਨੀ ਆ, ਕੀ ਕਰਨਾ ਹੁੰਦਾ ਵਾ, ਕੁੜੀ ਨਾਲ ਖੇਡਦੀ ਰਿਹਾ ਕਰੇਂਗੀ।
ਲੀਨ?
ਪਤਾ ਗੱਲ ਕੀ, ਮੇਰੀ ਗੱਲ ਸੁਣ, ਲੀਨ ਨੂੰ ਮੈਂ ਤਾਂ ਲਿਆਉਣ ਲੱਗਾ, ਉਦੋਂ ਨਾ ਮੰਮੀ ਨੇ ਮੈਨੂੰ ਫੋਨ ਕੀਤਾ ਸੀ ਤੇ ਉਹਨਾਂ ਨੂੰ ਨਾ ਬੜੀ ਪਰੇਸ਼ਾਨ ਕਰਦੀ ਆ। ਮਾਂ ਮਾਂ ਹੁੰਦੀ ਆ, ਤੈਨੂੰ ਪਤਾ ਹਨਾ, ਉਹ ਨਾਨੀ ਉਹਦੀ, ਤੇ ਮੈਂ ਨਹੀਂ ਚਾਹੁੰਦਾ ਨਾਲ ਤੇਰਾ ਬੱਚਾ ਤੇਰੇ ਤੋਂ ਦੂਰ ਰਵੇ ਹਨਾ। ਚੱਲ ਕੋਈ ਗੱਲ ਨਹੀਂ, ਹੁਣ ਤੇਰਾ ਮੇਰਾ ਇੱਕ ਹੀ ਗੱਲ ਵਾ, ਤੂੰ ਉਹਨਾਂ ਨਾਲ ਖੇਡ ਹੱਸ ਤੇ ਆਪਣਾ ਟਾਈਮ ਵਧੀਆ ਪਾਸ ਕਰ ਹਨਾ। ਚੰਗਾ ਜਿਹਾ ਨੀ ਲੱਗਦਾ। ਉਹ ਤੇ ਦੱਸਣ ਦੇ ਕਹਿੰਦੇ ਪਿੱਛੇ ਜਿਹੇ ਬਿਮਾਰ ਹੋ ਗਈ ਸੀ, ਯਾਦ ਬੜਾ ਕਰਦੀ ਸੀ, ਤੇ ਉਹਨਾਂ ਤੈਨੂੰ ਦੱਸਿਆ ਨਹੀਂ ਕਿਉਂਕਿ ਤੂੰ ਆਪ ਨਹੀਂ ਠੀਕ ਰਹਿੰਦੀ, ਤੇ ਉਹ ਫਿਰ ਉਹਨਾਂ ਮਾੜਾ ਮੋਟੀ ਦਵਾਈ ਦਵੂਈ ਬੜੀ ਉਹਨਾਂ ਨੇ ਕਰਵਾਈ ਆ।
ਸੁੱਖ, ਮੈਂ ਠੀਕ ਤੇ ਹੈਗੀ ਹਾਂ, ਤੁਸੀਂ ਬਾਰ-ਬਾਰ ਕਹੀ ਜਾਂਦੇ ਜੇ ਮੈਂ ਠੀਕ ਨਹੀਂ ਹੈਗੀ, ਕੀ ਹੋਇਆ ਮੈਨੂੰ? ਨਾਲੇ ਸੁੱਖ, ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਜੇ ਤੁਸੀਂ ਲੀਨ ਨੂੰ ਬੁਲਾਇਆ ਹੈ, ਲੀਨ ਇੱਥੇ ਰਿਹਾ ਕਰੇਗੀ, ਤੇ ਗੱਲ ਸੁਣੋ, ਲੋਕੀ ਕੀ ਸੋਚਣਗੇ? ਕਿਸੇ ਨੂੰ ਤੁਸੀਂ ਦੱਸਿਆ ਹੀ ਨਹੀਂ ਹੈਗਾ ਕਿ ਮੇਰਾ ਬੱਚਾ ਵੀ ਹੈਗਾ ਹੈ। ਤੁਹਾਡੇ ਰਿਸ਼ਤੇਦਾਰ, ਕੁਛ ਤਾਂ ਸੋਚੋ।
ਮੇਰੀ ਗੱਲ ਸੁਣ, ਲੋਕਾਂ ਨੇ ਸਾਡੇ ਘਰ ਆਟਾ ਪਾ ਜਾਣਾ ਆ ਕੇ, ਤੇ ਲੋਕਾਂ ਦੀ ਕਾਹਦੀ ਕੋਲੋਂ ਟੈਨਸ਼ਨ ਲੈਣੀ ਆ?
ਨਹੀਂ।
ਅਸੀਂ ਆਪਣੇ ਘਰ ਰਹਿਣਾ, ਲੋਕਾਂ ਨੂੰ ਆਪਣੇ ਨਾਲ ਮਤਲਬ ਹੋਣਾ ਚਾਹੀਦਾ ਹਨਾ। ਇਹ ਸਾਡੇ ਘਰ ਦਾ ਮੈਟਰ ਵਾ, ਇਹ ਆਪ ਵੇਖਣਾ ਵਾ। ਤੂੰ ਇਹ ਗੱਲ ਦੀ ਟੈਨਸ਼ਨ ਨਾ ਲੈ, ਮੈਂ ਵੇਖਣਾ ਜੋ ਵੇਖਣਾ ਵਾ।
ਦੇਖੋ ਸੁੱਖ, ਤੁਸੀਂ ਉਸ ਦਿਨ ਮੈਨੂੰ ਕਿੰਨਾ ਸਮਝਾਇਆ, ਮੈਂ ਕੋਈ ਆਰਗਿਊ ਕੀਤੀ ਤੁਹਾਡੇ ਨਾਲ? ਨਹੀਂ ਨਾ। ਜ਼ਰੂਰੀ ਨਹੀਂ ਹੈ ਮੈਂ ਹਰ ਕਿਤੇ ਸਿਆਣੀ ਹੋਵਾਂ, ਇੰਨਾ ਮੈਂ ਸਮਝਦੀ ਹਾਂ, ਤੇ ਨਾ ਮੈਂ ਆਪਣੇ ਆਪ ਨੂੰ ਸਿਆਣੀ ਕਦੀ ਕਿਹਾ ਵਾ। ਮੈਨੂੰ ਪਤਾ ਹੁਣ ਤੁਸੀਂ ਜੋ ਕਹੋਗੇ ਮੇਰੇ ਫਾਇਦੇ ਲਈ ਕਹੋਗੇ, ਪਰ ਲੀਨ ਦੀ ਗੱਲ ਦੇਖੋ ਨਾ, ਮੈਂ ਇਸ ਲਈ ਕਹਿ ਰਹੀ ਹਾਂ ਕਿ ਕੋਈ ਕੱਲ ਨੂੰ ਤੁਹਾਡੇ ਤੇ ਉਂਗਲੀ ਨਾ ਚੁੱਕੇ ਮੇਰੇ ਕਰਕੇ।
ਮੇਰੇ ਤੇ ਕਾਹਦੀ ਉਂਗਲ ਚੁੱਕਣੀ? ਤੈਨੂੰ ਕਾਹਦੀ ਟੈਨਸ਼ਨ ਆ ਜਦੋਂ ਮੈਂ ਤੈਨੂੰ ਕਹੀ ਜਾਣ ਡਿਆ?
ਮਤਲਬ ਦੇਖੋ ਨਾ, ਕੋਈ ਐ ਨਾ ਕਵੇ ਬੱਚੇ ਵਾਲੀ ਵਿਆਹ ਲਿਆਇਆ ਵਾ ਕਿ ਸੁੱਖ 'ਚ ਕੋਈ ਪ੍ਰੋਬਲਮ ਹੈਗੀ ਹੈ।
ਇਹ ਕੀ ਮਤਲਬ, ਮੇਰੀ ਗੱਲ ਸੁਣ, ਬੱਚੇ ਵਾਲੀ ਵਿਆਹ ਲਿਆ ਜਾਂ ਉਦਾਂ, ਤੈਨੂੰ ਦੁਨੀਆ ਦੀ ਕਾਹਦੀ ਟੈਨਸ਼ਨ ਹੈਗੀ ਆ? ਇੱਕ ਪਾਸੇ ਤੂੰ ਕਹਿੰਨੀ ਆ ਮੈਂ ਏਦਾਂ ਆਰਜੂ ਏਦਾਂ ਉਦਾਂ, ਮੇਰੀ ਗੱਲ ਸੁਣ, ਮੈਂ ਵੇਖਣਾ ਘਰ 'ਚ, ਠੀਕ ਆ, ਘਰ ਦਾ ਮੁਖੀ ਮੈਂ ਵਾਂ। ਜਾ ਚੁੱਪ ਕਰਕੇ ਨਾ ਚਾਹ ਪਾਣੀ ਬਣਾ ਤੇ ਮੰਮੀ ਆਉਂਦੇ ਹੋਣੇ ਆ, ਜਾ ਉੱਠ, ਐਵੇਂ ਸਿਰ ਦਿਮਾਗ ਤੇ ਬੋਝ ਨਾ ਪਾਇਆ ਕਰ। ਅੱਗੇ ਨੂੰ ਤੂੰ ਠੀਕ ਹੈਗੀ, ਅੱਗੇ ਦਵਾਈਆਂ ਮੈਂ ਤੇਰੀਆਂ ਬੜੀਆਂ ਕਰਾਉਣ ਡਿਆ, ਜਾ।
ਚਲੋ ਠੀਕ ਹੈ। ਕੀ ਹੈ ਵੈਸੇ, ਮੰਮੀ ਨੂੰ ਨਾ ਪੰਜਾਬੀ ਭਾਸ਼ਾ ਸਮਝ ਨਹੀਂ ਲੱਗਦੀ ਹੈਗੀ। ਇੰਨਾ ਉਦੋਂ ਮੰਮੀ ਅੱਗੇ ਮੈਂ ਗਿੜਗੜਾਈ ਆ, ਪਿਆਰ ਨਾਲ ਸਮਝਾਇਆ। ਮਾਂ ਮੇਰੀ ਹੈ ਤੇ ਸਲਾਹਾਂ ਜਵਾਈ ਨਾਲ ਕਰਦੀ ਫਿਰਦੀ ਹੈ। ਮੈਨੂੰ ਬੰਦਾ ਇੱਕ ਫੋਨ ਹੀ ਕਰ ਦਿੰਦਾ ਹੈ ਕਿ ਹਾਂ ਚਲੋ ਸੁੱਖ ਨਾਲ ਤੁਹਾਡੀ ਗੱਲ ਹੋ ਗਈ, ਮੈਨੂੰ ਦੱਸੋ ਸਹੀ ਮੈਂ ਆਉਣ ਲੱਗੀ ਆ। ਪਰ ਨਾ, ਪਤਾ ਨਹੀਂ ਕੀ ਚਾਹੁੰਦੇ ਮੰਮੀ ਮੇਰੇ ਤੋਂ। ਜੇ ਹੁਣ ਮੈਂ ਆਪਣੀ ਜ਼ਿੰਦਗੀ 'ਚ ਖੁਸ਼ ਹੈਗੀ ਆ ਤਾਂ ਨਹੀਂ ਜੀਣ ਦੇਣਾ। ਲੀਨ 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 ਲਾਈ ਹੈ। ਮੇਰੇ ਕੋਲ ਵੀ ਤਾਂ ਕੋਈ ਪੁੱਛੇ ਕਿ ਮੈਂ ਸਭ ਜਿਹੜੇ ਡਿਸੀਜਨ ਲਏ ਲੀਨ ਨੂੰ ਲੈ ਕੇ, ਮੈਂ ਘਰ 'ਚ ਨਹੀਂ ਉਹਨੂੰ ਲਿਆਉਣਾ ਚਾਹੁੰਦੀ, ਕਿਉਂ ਲੈ ਰਹੀ ਆ? ਮੈਂ ਖੁੱਲ ਕੇ ਕਿਹਦੇ ਅੱਗੇ ਗੱਲ ਰੱਖਾਂ? ਮੇਰੀ ਮਾਂ ਹੀ ਨਹੀਂ ਮੇਰੀ ਸੁਣਦੀ ਪਈ ਹੈਗੀ।
ਕੀ ਗੱਲ ਹੈ ਤੈਨੂੰ? 2 ਮਿੰਟ ਹੋ ਗਏ, 3 ਮਿੰਟ ਹੋ ਗਏ, ਤੇਰਾ ਮੂੰਹ ਹੀ ਵੇਖੀ ਆਣ ਨਹੀਂ ਆ।
ਤੇ ਵੇਖੀ ਜਾਓ ਨਾ।
ਕੁੜੀ ਵੱਲ ਤੇਰਾ ਜਰਾ ਹੀ ਨਾ ਧਿਆਨ ਨਹੀਂਗਾ ਹੈ।
ਕੁੜੀ ਕਿਹੜੀ ਨਵੀਂ ਵੇਖਣੀ ਮੰਮਾ?
ਸ਼ਰਮ ਕਰ ਹਰਪ੍ਰੀਤ, ਗੱਲ ਕਰਨ ਲੱਗੇ ਨਾ ਥੋੜਾ ਸੋਚ ਲਿਆ ਕਰ। ਕੀ ਬੋਲਦੀ ਪਈ, ਕਿੱਥੇ ਬੋਲਦੀ ਪਈ, ਕਿਹਨੂੰ ਬੋਲਦੀ ਪਈ ਹੈ, ਹੈ?
ਹੁਣ ਦੱਸੋ ਕੀ ਗੱਲ ਹੈ, ਕੋਈ ਕੰਮ ਆਏ ਜੇ?
ਜਿਵੇਂ ਤੈਨੂੰ ਕੁਝ ਪਤਾ ਹੀ ਨਹੀਂ, ਸਾਰਾ ਕੁਝ ਭੁੱਲ ਬੈਠੀ ਹੈ ਨਾ।
ਤੇ ਉਹੀ ਤਾਂ ਤੁਹਾਨੂੰ ਕਹਿ ਰਹੀ ਹਾਂ।
ਸੁੱਖ ਦਾ ਫੋਨ ਆਇਆ, ਕਿੱਥੇ ਪਹੁੰਚੇ?
ਸਭ ਪਤਾ ਮੰਮੀ, ਉਹੀ ਤਾਂ ਕਹਿ ਰਹੀ ਹਾਂ, ਤੁਹਾਨੂੰ ਹੀ ਸਭ ਪਤਾ ਤੇ ਫੇਰ ਮੈਨੂੰ ਪੁੱਛਦੇ ਪਏ ਜੇ ਮੇਰਾ ਮੂੰਹ ਕਿਉਂ ਬਣਿਆ, ਤੁਹਾਨੂੰ ਨਹੀਂ ਪਤਾ?
ਸੁੱਖ?
ਹੁਣ ਸੁੱਖ ਨੂੰ ਕੀ ਕਹਿਣਾ, ਮੈਂ ਨਜ਼ਰ ਨਹੀਂ ਆ ਰਹੀ? ਮੇਰੇ ਨਾਲ ਗੱਲ ਕਰ ਲਓ।
ਹੱਦ ਹੋ ਗਈ ਵੈਸੇ। ਕਹਿੰਦੇ ਇੰਨਾ ਲਾਡ ਪਿਆਰ ਵਾਕਈ ਨਹੀਂ ਚੰਗਾ ਹੁੰਦਾ। ਸਿਰ ਤੇ ਚੜ ਗਈ ਐ ਤੇ ਨੱਚਣ ਨਹੀਂ ਐ ਦੱਬ ਕੇ। ਕੋਈ ਸ਼ਰਮ ਨੂੰ ਹੱਥ ਮਾਰ, ਚੰਗਾ ਘਰ-ਬਾਰ ਮਿਲ ਗਿਆ, ਮੁੰਡਾ ਚੰਗਾ ਮਿਲ ਗਿਆ, ਉਹਨੂੰ ਸਾਂਭ ਲੈ, ਸਾਂਭਿਆ ਨਹੀਂ ਜਾਂਦਾ?
ਸਾਂਭਿਆ ਜਾ ਰਿਹਾ। ਪਰ ਤੁਸੀਂ ਮੰਮੀ ਮੈਨੂੰ ਗੱਲ ਦੱਸੋ, ਆਪਣੀ ਨਾ ਪੁਰਾਣੀ ਜ਼ਿੰਦਗੀ ਦਾ ਯਾਦ ਤੇ ਕਰ ਲਓ। ਹੁਣ ਮੇਰੀ ਵਾਰੀ ਆਈ ਤੇ ਤੁਹਾਡੇ ਕੋਲ ਕੁਝ ਹੋਣ ਨਹੀਂ ਦਿਆ, ਤੇ ਕਰਨ ਨੂੰ ਨਾ ਸਭ ਕੁਝ ਕਰ ਸਕਦੇ ਜੇ। ਅੱਜ ਤਾਂ ਤੁਸੀਂ ਆਪਣੇ ਮੇਰੇ ਪਿਓ ਕੋਲੋਂ ਨਹੀਂ ਡਰੇ, ਕਿਸੇ ਨੂੰ ਵੀ ਤੁਸੀਂ ਖੰਘਣ ਨਹੀਂ ਦਿੱਤਾ, ਤੇ ਅੱਜ ਮੇਰੇ ਘਰਵਾਲੇ ਕੋਲੋਂ, ਆਪਣੇ ਜਵਾਈ ਯਾਨੀ ਸੁੱਖ ਕੋਲੋਂ ਡਰ ਗਏ ਜੇ। ਕੁਛ ਵੀ ਮੰਮੀ ਕਹਿ ਸਕਦੇ ਸੀ, ਕੋਈ ਵੀ ਜਵਾਬ ਦੇ ਦਿੰਦੇ, ਆਪਣੇ ਤਰੀਕੇ ਨਾਲ ਹੈਂਡਲ ਕਰ ਲੈਂਦੇ, ਪਰ ਨਹੀਂ।
ਕਿਸੇ ਦੀ ਇੱਜ਼ਤ ਕਰਨਾ, ਕਿਸੇ ਨੂੰ ਮਾਨ ਸਨਮਾਨ ਦੇਣਾ, ਕਿਸੇ ਦੀਆਂ ਦੋ ਗੱਲਾਂ ਸੁਣਨੀਆਂ, ਇਹ ਕਦੀ ਨਾ ਗਲਤਫਹਿਮੀ ਮਨ ਚ ਪਾਲੀਂ ਕਿ ਕੋਈ ਉਹਦੇ ਕੋਲ ਡਰਦਾ ਪਿਆ ਵਾ। ਡਰਦਾ ਨਹੀਂ ਆ, ਡਰੇ ਤੇ ਬੰਦਾ ਸਿਰਫ ਰੱਬ ਕੋਲੋਂ, ਬੰਦੇ ਕੋਲੋਂ ਕਾਹਦਾ ਡਰਨਾ ਹੈ? ਨਾਲ ਮੈਨੂੰ ਕੀ ਕਹਿਣ ਨਹੀਂ ਆ, ਪੂਰੇ ਟੱਬਰ ਨੂੰ ਮੈਂ ਅੱਗੇ ਲਾ ਕੇ ਰੱਖਿਆ ਸੀ।
ਬਿਲਕੁਲ।
ਅੱਗੇ ਲਾਉਣ ਵਾਲੀ ਗੱਲ ਹੁੰਦੀ ਸੀ ਨਾ। ਹੁਣ ਮੈਂ ਕੀ ਗੱਲ ਹੈ, ਤੇਰੇ ਘਰ 'ਚ ਵੀ ਪ੍ਰਧਾਨਗੀ ਆਪਣੀ ਕਰਾਂ, ਤੇਰਾ ਘਰ ਵਸਣ ਨਾ ਦੇਵਾਂ? ਉਹ ਅੱਗੇ ਥੋੜਾ ਮੈਨੂੰ ਬਦਨਾਮ ਕਰਵਾਇਆ ਈ।
ਮੰਮਾ, ਜੇ ਮੈਂ ਖੁਸ਼ ਹਾਂ, ਤੁਸੀਂ ਮੇਰੀ ਤੇ ਦੇਖੋ। ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਨਾ, ਲੀਨ ਨੂੰ ਨਾ ਲੈ ਕੇ ਆਓ, ਤੁਸੀਂ ਸਾਂਭ ਲਓ। ਕੀ ਪਤਾ ਮੈਂ ਤੁਹਾਨੂੰ ਟਾਈਮ ਪਾ ਕੇ ਤੁਹਾਨੂੰ ਹਾਂ ਹਾਂ ਚ ਹਾਂ ਮਿਲਾ ਦਿੰਦੀ, ਤੁਸੀਂ ਤਾਂ ਮੈਨੂੰ ਟਾਈਮ ਹੀ ਨਹੀਂ ਦੇਂਦੇ।
ਹਰਪ੍ਰੀਤ, ਸਮਝਣ ਦੀ ਕੋਸ਼ਿਸ਼ ਕਰ, ਸੁੱਖ ਨਾਲ ਗੱਲ ਹੋਈ ਹੈ। ਕੁੜੀ ਜ਼ੁਬਾਨ ਮੂੰਹ 'ਚ ਨਹੀਂ ਪਾਉਂਦੀ।
ਮੰਮੀ,
ਤਿੰਨ ਵਾਰੀ ਬਿਮਾਰ ਪੈ ਗਈ, ਹਸਪਤਾਲ ਦਾਖਲ ਹੋ ਗਈ ਕੁੜੀ। ਮੈਂ ਸੋਚਿਆ ਸੀ ਸਾਰੀ ਉਮਰ ਇਹਨੂੰ ਨਾਲ ਲਾ ਕੇ ਰੱਖਾਂਗੀ, ਜਦ ਤੱਕ ਜਾਨ 'ਚ ਜਾਨ ਹੈ ਮੈਂ ਸੰਭਾਲਾਂਗੀ।
ਮੰਮੀ, ਬੱਚੇ ਨਾ ਸਾਰੇ ਬਿਮਾਰ ਹੁੰਦੇ ਮੌਸਮ ਨਾਲ, ਇਹ ਕੋਈ ਨਵੀਂ ਨਹੀਂ ਬਿਮਾਰ ਹੋਣ ਲੱਗੀ।
ਪਰ ਨਹੀਂ।
ਮੇਰੇ ਕੋਲ ਫੇਰ ਤੁਸੀਂ ਉਹੋ ਜਿਹੀਆਂ ਕੋਈ ਗੱਲਾਂ ਸੁਣਨੀਆਂ, ਫੇਰ ਤੁਸੀਂ ਕਹਿੰਦੇ ਹੋ ਕਿ ਮਾਂ ਹੋ ਕੇ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਹੈ। ਬਾਰ-ਬਾਰ ਇੱਕੋ ਗੱਲਾਂ ਮੈਨੂੰ ਸੁਣਾਈ ਜਾਂਦੇ, ਪਾਪਾ ਵੀ, ਸੁੱਖ ਵੀ, ਤੁਸੀਂ, ਬਿਮਾਰ ਹੋ ਗਈ ਕੁੜੀ, ਬਿਮਾਰ ਹੋ ਗਈ। ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਤੁਸੀਂ ਤਾਂ ਮੇਰੇ ਚੂੜੇ ਦਾ ਵੀ ਲਿਹਾਜ਼ ਨਹੀਂ ਕਰਦੇ ਪਏ ਕਿ ਚੱਲ ਚੂੜਾ ਵਧਾ ਦਿੰਦੇ, ਫੇਰ ਬੱਚਾ ਗੋਦੀ ਪਾ ਦਾਂਗੇ ਨਾ, ਬਸ ਸਾਂਭ ਲੈ। ਇੰਨਾ ਪਰੇਸ਼ਾਨ ਕਰਦੇ ਤੁਹਾਨੂੰ।
ਮੈਂ ਵੱਟ ਕੇ ਥੱਪੜ ਤੇਰੇ ਮੂੰਹ ਤੇ ਮਾਰਾਂ। ਕਿੰਨੀ ਤੈਨੂੰ ਆਖਰ ਆਪਣੀ ਆਈ ਹੋਈ ਹੈ ਕਿ ਮੈਂ ਚੂੜਾ ਹੱਥਾਂ 'ਚ ਪਾਇਆ ਕਿ ਮੈਂ ਨਿਆਣਾ ਨਾ ਚੁੱਕਾਂ। ਕਿਹਦਾ ਚੁੱਕਣ ਲੱਗੀ ਆ? ਆਪਣਾ ਹੀ ਚੁੱਕਣ ਲੱਗੀ। ਮੇਰਾ ਮੂੰਹ ਨਾ ਖੁਲਵਾਈ, ਸੁੱਖ ਦਾ ਨਹੀਂ ਹੈਗਾ, ਤੇਰਾ ਹੀ ਹੈਗਾ ਵੈ। ਹੱਦ ਹੁੰਦੀ ਕਿਸੇ ਗੱਲ ਦੀ। ਇੰਨੀ ਛੇਤੀ ਤੂੰ ਸੈਲਫਿਸ਼ ਹੋ ਗਈ ਹੈ, ਹੈਂ? ਕਦੀ ਇਹਦੇ ਬਿਨਾਂ ਰਹਿੰਦੀ ਨਹੀਂ ਸੀ, ਕਦੀ ਇਹਦੇ ਕਰਕੇ ਕਹਿੰਦੀ ਸੀ ਨਾ ਮੈਂ ਵਿਆਹ ਨਹੀਂ ਕਰਾਉਣਾ, ਮੈਂ ਇਹਨੂੰ ਸਾਂਭਾਂਗੀ, ਤੇ ਅੱਜ ਇਹਦੇ ਤੋਂ ਤੇਰਾ ਮਨ ਚੁੱਕਿਆ ਗਿਆ ਵੈ। ਉਹ ਮੈਂ ਤੇ ਉਹ ਮੁੰਡੇ ਦੇ ਗੁਣ ਕਿੰਨੇ ਕੁ ਗਾਵਾਂ ਤੇ ਕਿੱਥੇ ਗਾਵਾਂ ਬਹਿ ਕੇ, ਜਿੰਨੇ ਉਹਨੂੰ ਅਪਣਾ ਲਿਆ ਵਾ, ਨਹੀਂ ਤੇ ਕੌਣ ਅਪਣਾਉਂਦਾ ਛੇਤੀ?
ਹਾਂ ਤੇ ਤੇ ਮੰਮੀ ਨਾ ਕਰਦੇ ਨਾ ਮੇਰਾ ਵਿਆਹ, ਮੈਂ ਤੇ ਇਸ ਕਰਕੇ ਇਹਨੂੰ ਨਹੀਂ ਲੈ ਕੇ ਖੁਸ਼ ਹੈਗੀ, ਮੈਂ ਸਾਂਭ ਲੈਂਦੀ ਇਹਨੂੰ। ਜਾਂ ਮੈਨੂੰ ਪਈ ਸੀ ਵਿਆਹ ਕਰਾਉਣ ਦੀ? ਤੁਹਾਨੂੰ ਹੀ ਪਈ ਸੀ, ਬਸ ਇਹਨੂੰ ਤੋਰ ਦਈਏ ਜਿੱਦਾਂ ਮਰਜ਼ੀ ਬਸ।
ਅੱਛਾ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਆ ਦਵਾਈ ਦਾ ਸਿਆਪਾ ਮੇਰੇ ਗਲ ਕੀ ਪਵਾਤਾ ਈ? ਕਹਿ ਨਹੀਂ ਸੀ ਸਕਦੀ ਕਿ ਮੈਂ ਖਾਣ ਨਹੀਂ ਆ, ਆਪਣੀ ਮਰਜ਼ੀ ਨਾਲ ਹੀ ਖਾਣੀ? ਸਾਰਾ ਢੋਲ ਮੇਰੇ ਸਿਰ ਤੇ ਵਜਵਾਤਾ ਈ। ਅੱਜ ਪਤਾ ਨਹੀਂ ਉਹਦੇ ਨਾਲ ਮੈਂ ਕਿੱਦਾਂ ਗੱਲ ਕਰਾਂਗੀ। ਖਰੇ ਮੈਨੂੰ ਕੋਈ ਦੋ ਗੱਲਾਂ ਹੀ ਨਾ ਕਰ ਦੇਵੇ। ਮਨ 'ਚ ਇੱਕਦਮ ਨਾ ਵਹਿਮ ਲੈ ਕੇ ਬੈਠੀ ਹੋਈ ਆ। ਵੈਸੇ ਹੈ ਨਹੀਂ ਇਦਾਂ ਦਾ, ਪਰ ਕੋਈ ਪਤਾ ਵੀ ਨਹੀਂ ਹੁੰਦਾ ਬੰਦੇ ਦੇ ਮੂਡ ਦਾ। ਤੇਰੇ ਪਿਓ ਨੂੰ ਜਿੰਨੀਆਂ ਉਹਨੇ ਗੱਲਾਂ ਕੀਤੀਆਂ ਨਾ, ਤੇ ਜੋ ਤੇਰੇ ਪਿਓ ਨੇ ਮੇਰਾ ਹਾਲ ਕੀਤਾ, ਇਹ ਮੈਂ ਜਾਣਦੀ ਜਾਂ ਮੇਰਾ ਰੱਬ ਗਵਾਹ ਇਸ ਗੱਲ ਦਾ।
ਨਹੀਂ। ਮੰਮੀ, ਪਾਪਾ ਨਾਲ ਜਦੋਂ ਸੁੱਖ ਨੇ ਗੱਲ ਕੀਤੀ ਸੀ, ਉਦੋਂ ਮੇਰੇ ਨਾਲ ਨਹੀਂ ਸੀ ਗੱਲ ਹੋਈ ਉਹਦੀ, ਉਦੋਂ ਮੈਂ ਬੇਹੋਸ਼ ਸੀ, ਤੇ ਹੁਣ ਗੱਲ ਹੋ ਗਈ।
ਸੀ ਥੋੜਾ ਨਾ ਦਿਮਾਗ ਤੇ ਬਰਡਨ ਘੱਟ ਪਾਇਆ ਕਰ।
ਨਹੀਂ ਕੁਝ ਕਹਿੰਦੇ ਤੁਹਾਨੂੰ।
ਇਹ ਲੋਡ ਜਿਹਾ ਲੈ ਕੇ ਸ਼ੁਰੂ ਹੋ ਜਾਂਦੀ ਫਟਾਫਟ ਬੋਲਣ ਤੇ, ਵੇਖਦੀ ਨਹੀਂ ਸਾਹਮਣੇ ਕੌਣ ਖਲੋਤਾ ਕੌਣ ਨਹੀਂ। ਹਰ ਇੱਕ ਦੀ ਨਹੀਂ ਚੱਲਦਾ ਹੈਗਾ।
ਤੁਸੀਂ ਉਹ ਨਹੀਂ ਮੰਨਣਾ।
ਹਰ ਇੱਕ ਦੀ ਨਹੀਂ ਮੈਂ ਕਿਹਾ ਚੱਲਦੀ ਘਰ 'ਚ। ਤੇਰੀ ਮਾਂ ਨੇ ਰਾਜ ਕਰ ਲਿਆ ਤਾਂ ਮਤਲਬ ਇਹ ਨਹੀਂ ਕਿ ਤੂੰ ਵੀ ਕਰੇਂਗੀ। ਉਹ ਟਾਈਮ ਸੀ।
ਮੈਂ ਤੁਹਾਡੇ ਵਰਗੇ ਬਣਨਾ ਵੀ ਨਹੀਂ ਚਾਹੁੰਦੀ ਮੰਮੀ।
ਸਮਾਂ ਨਾ ਹਾਂ, ਤੇ ਤੂੰ ਬਣ ਵੀ ਨਹੀਂ ਸਕਦੀ।
ਹਾਂ।
ਸਮਾਂ ਬਦਲ ਗਿਆ ਵਾ, ਚੀਜ਼ਾਂ ਬਦਲ
ਕੀ ਹੋਇਆ ਤੇਰੀ ਬਾਹਰ ਤੱਕ ਆਵਾਜ਼ ਆਉਣ ਡਈ ਆ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਬਹਿ ਜਾ ਤੂੰ, ਮੇਰੀ ਗੱਲ ਸੁਣ, ਤੈਨੂੰ ਮੈਂ ਕੀ ਸਮਝਾਇਆ ਸੀ? ਜਦੋਂ ਮੰਮੀ ਆਉਣਗੇ ਨਾ, ਐਵੇਂ ਕਿਚ ਕਿਚ ਨਾ ਕਰੀ, ਰੌਲਾ ਨਾ ਪਾਵੀਂ।
ਚਲੋ ਸੁੱਖ, ਤੁਸੀਂ ਕੁਛ ਨਾ ਕਹੋ ਇਹਨੂੰ, ਕੋਈ ਗੱਲ ਨਹੀਂ।
ਤੈਨੂੰ ਮੈਂ ਕੀ ਸਮਝਾਈ? ਸਾਰੀ ਗੱਲ ਪਹਿਲਾਂ ਸਮਝਾਈ ਸੀ ਨਾ? ਤੂੰ ਮੰਮੀ ਨਾਲ ਬਹਿਸਣਾ ਨਹੀਂ ਕਿਸੇ ਚੀਜ਼ ਤੋਂ।
ਮੈਂ ਆਈ
ਚੱਲ ਜਾ, ਚੁੱਪ ਕਰਕੇ ਚਾਹ ਬਣਾ ਕੇ ਲਿਆ।
ਮੈਂ ਆਈ ਆਈ ਮੈਂ ਚਾਹ ਪਾਣੀ ਲੈ ਕੇ।
ਹੋਰ ਸੁੱਖ, ਠੀਕ ਹੋ ਤੁਸੀਂ?
ਠੀਕ ਠੀਕ। ਅਲੀਨ ਦਾ ਕੀ ਹਾਲ, ਠੀਕ ਆ ਹੁਣ?
ਹਾਂ, ਫਰਕ ਹੈਗਾ, ਦਵਾਈ ਲੈ ਕੇ ਆਈ ਆ ਨਾਲ, ਸਾਰੀਆਂ ਦਵਾਈਆਂ ਦੀਆਂ ਲੈਣ ਦੀਆਂ, ਪਰਚੀ ਵਗੈਰਾ ਬਣੀ ਹੋਈ ਹੈ। ਜੇ ਢਿੱਲੀ ਮਿੱਠੀ ਹੋਵੇ ਕਿਸੇ ਗੱਲੋਂ ਤੇ ਡਾਕਟਰ ਤੇ ਲੈ ਜਾਣਾ ਤੁਸੀਂ ਆਪਣੇ ਹਿਸਾਬ ਨਾਲ ਹੀ।
ਚਲੋ, ਠੰਡ ਤੇ ਹੈਗੀ ਆ ਬੜੀ, ਧਿਆਨ ਤੋਂ ਰੱਖਿਆ ਕਰੋ। ਮੇਰੀ ਗੱਲ ਸੁਣੋ।
ਹਾਂਜੀ।
ਇਕੱਲੇ ਆਏ ਜੀ?
ਹਾਂ, ਫਿਰ ਕੀ ਕਰਦੀ?
ਤੁਹਾਨੂੰ ਮੈਂ ਫੋਨ ਤੇ ਕੀ ਕਿਹਾ ਸੀ ਭਲਾ? ਤੇ ਡੈਡੀ ਨੂੰ ਕੀ ਕਿਹਾ ਸੀ ਵੀ ਨਾਲ ਲੈ ਕੇ ਆਇਓ, ਤੇ ਤੁਹਾਨੂੰ ਉਹਨਾਂ ਸੁਣਾ ਨਹੀਂ ਦਿੱਤਾ।
ਨਹੀਂ,
ਤੁਹਾਨੂੰ ਮੈਂ ਕਿੰਨੀ ਵਾਰ ਕਿਹਾ, ਬੰਦਿਆਂ ਦੀ ਜਿਹੜੀ ਗੱਲ ਹੁੰਦੀ ਬੰਦਿਆਂ 'ਚ ਹੁੰਦੀ, ਹੁਣ ਮੈਂ ਤੁਹਾਡੇ ਨਾਲ ਇਕੱਲੇ ਨਾਲ ਕੀ ਗੱਲ ਕਰਾਂ? ਤੁਸੀਂ ਕਾਹਤੇ ਆਏ ਜੀ?
ਮੈਂ ਘਰ ਤੇ ਆਣਾ ਸੀ, ਮੈਨੂੰ ਕਿਹੜੀ ਗੱਡੀ ਚਲਾਣੀ ਆਉਂਦੀ ਹੈ। ਬਸ ਆਟੋ ਕੀਤਾ ਤੇ ਫਿਰ ਮੈਂ ਆ ਗਈ। ਉਹਨਾਂ ਕੋਲ ਫਿਰ ਟਾਈਮ ਨਹੀਂ ਸੀਗਾ, ਉਹ 2 ਦਿਨ ਪਾਉਂਦੇ ਸੀ। ਮੈਂ ਕਿਹਾ ਤੂੰ ਬੁਲਾਇਆ ਤੇ ਚੱਲ ਮੈਂ ਪਹੁੰਚ ਹੀ ਜਾਵਾਂ ਪਹਿਲਾਂ।
ਮੇਰੀ ਗੱਲ ਸੁਣੋ, ਮੈਨੂੰ ਨਾ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਪਤਾ ਨਹੀਂ ਮੇਰੀ ਗੱਲ ਨਾ ਅਣਦੇਖੀ ਜੀ ਕਿਉਂ ਕਰ ਦਿੰਦੇ ਜੇ। ਜਦੋਂ ਮੈਂ ਤੁਹਾਨੂੰ ਕਿਹਾ ਵਾ ਵੀ ਡੈਡੀ ਨਾਲ ਆਓ, ਤੁਸੀਂ ਨਾਲ ਆਓ, ਮੈਂ ਕੋਈ ਗੱਲ ਕਰਨੀ ਆ, ਕੋਈ ਗੱਲ ਕਰਨੀ ਆ ਤਾਂ ਹੀ ਤੁਹਾਨੂੰ ਬੁਲਾਇਆ ਵਾ। ਕੱਲੇ ਕੱਲੇ ਹੁਣ ਮੇਰੀ ਗੱਲ ਸੁਣੋ, ਮੈਨੂੰ ਚੰਗਾ ਥੋੜਾ ਲੱਗਦਾ ਘੜੀ ਕੁ ਪਿੱਛੋਂ ਉਹ ਗੱਲਾਂ ਕਹਿਣੀਆਂ, ਫਿਰ ਤੁਸੀਂ ਕਹਿਣਾ ਮੈਂ ਬੋਲਦਾ ਵਾਂ। ਨਾਲ ਮੇਰੀ ਗੱਲ ਸੁਣੋ, ਆਉਣਾ ਹੁੰਦਾ ਨਾ ਮੇਰੇ ਹੁੰਦੇ ਆਇਆ ਕਰੋ, ਮੇਰੇ ਤੋਂ ਚੋਰੀ ਨਾ ਆਇਆ ਕਰੋ, ਠੀਕ ਆ? ਉਦਾਂ ਤੁਸੀਂ ਜਾਣ ਡੇ ਸੀ ਨਾ, ਉਹਦੇ ਸ਼ੁਕਰ ਆ ਇਦਾਂ ਹੀ ਮੈਂ ਤੁਰਦਾ ਫਿਰਦਾ ਸੈਰ ਕਰਨ ਡਿਆ ਤੇ ਤੁਹਾਨੂੰ ਮੈਂ ਵੇਖ ਲਿਆ। ਹੈਂ, ਇਹਨੂੰ ਮੈਂ 10 ਵਾਰੀ ਪੁੱਛਿਆ, ਇਹਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਹੁਣ ਮੈਨੂੰ ਕੀ ਕਵਾਂ, ਇਹਦੇ ਨਾਲ ਮੱਥਾ ਮਾਰਾਂ, ਤੁਹਾਡੇ ਨਾਲ ਮਾਰਾਂ, ਕਿੱਦਾਂ? ਤੁਸੀਂ ਆਓ ਜਾਓ, ਤੁਹਾਨੂੰ ਮੈਂ ਮਨਾ ਥੋੜਾ ਕਰਦਾ ਵਾਂ। ਤੁਸੀਂ ਮੇਰੇ ਤੋਂ ਚੋਰੀਆਂ ਕਾਹਦੀਆਂ ਕਮਾਉਂਦੇ ਜੇ ਨਾਲ?
ਨਹੀਂ ਸੁੱਖ,
ਮੇਰੀ ਪਹਿਲਾਂ ਗੱਲ ਸੁਣੋ ਤੁਸੀਂ, ਉਹਦੀਆਂ ਦਵਾਈਆਂ ਕਾਹਦੀਆਂ ਤੁਸੀਂ ਕਰਵਾਉਂਦੇ ਸ਼ੁਰੂ ਹੈ? ਕਾਹਦੀ ਦਵਾਈ ਚੱਲਣ ਡਈ ਉਹਦੀ? ਦਵਾਈ ਤਾਂ ਮੈਂ ਵੀ ਉਹਨੂੰ ਲਿਆ ਕੇ ਦੇਣ ਡਿਆ ਵਾਂ, ਕੋਈ ਗੱਲ ਨਹੀਂ, ਰਿਪੋਰਟਾਂ ਆਉਣ ਦੋ, ਉਸ ਤੋਂ ਬਾਅਦ ਚ ਗੱਲ ਕਰੂੰਗਾ ਤੁਹਾਡੇ ਨਾਲ ਮੈਂ।
ਮੇਰੀ ਗੱਲ ਸੁਣੋ ਸੁੱਖ, ਇੰਨਾ ਗੁੱਸਾ ਨਾ ਕਰੋ। ਮੈਂ ਮੰਨਿਆ ਮੈਂ ਦਵਾਈ ਕਰਵਾਈ ਹੈ, ਦਵਾਈ ਤਾਂ ਵਿਆਹ ਤੋਂ ਪਹਿਲਾਂ ਹੀ ਸ਼ੁਰੂ ਹੋਈ ਸੀ, ਕੋਈ ਐਸੀ ਵੀ ਦਵਾਈ ਨਹੀਂ ਗੀ।
ਤੁਹਾਡਾ ਫਰਜ਼ ਨਹੀਂ ਮੈਨੂੰ ਦੱਸਣਾ? ਕੋਈ ਗੱਲਬਾਤ ਹੁੰਦੀ ਆ, ਤੁਸੀਂ ਇੰਨਾ ਝੂਠ, ਇੰਨਾ ਝੂਠ, ਝੂਠ ਦੀ ਵੀ ਕੋਈ ਹੱਦ ਹੁੰਦੀ ਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ, ਜਿੱਦਾਂ ਦਾ ਮੈਂ ਸਾਫ਼ ਸੁਥਰਾ, ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਖੁੱਲ੍ਹ ਕੇ ਰੱਖੀ ਸੀ ਨਾ ਅੱਗੇ, ਵੀ ਮੇਰੇ ਨਾਲ ਕਿਸੇ ਚੀਜ਼ ਦਾ ਕੋਈ ਪਰਦਾ ਨਾ ਰੱਖਿਓ। ਜੇ ਉਹਨੂੰ ਕੋਈ ਦੁੱਖ ਸੀ, ਕੋਈ ਬਿਮਾਰੀ ਸੀ, ਤੁਸੀਂ ਮੈਨੂੰ ਦੱਸ ਦਿੰਦੇ ਤੇ ਮੈਂ ਉਹਦਾ ਇਲਾਜ ਕਰਵਾ ਲੈਂਦਾ। ਉਦੋਂ ਉਹ ਪਈ ਪਈ ਏਦਾਂ ਬੇਹੋਸ਼ ਹੋ ਗਈ, ਡਿੱਗ ਪਈ, ਉਹਨੂੰ ਕੁਛ ਹੋਏ ਨਾ, ਤੁਸੀਂ ਕਹਿਣਾ ਸੀ ਪਤਾ ਨਹੀਂ ਅਸੀਂ ਮਾਰਤੀ ਆ।
ਨਹੀਂ ਨਹੀਂ, ਇੰਨੀ ਗੱਲ ਮੈਂ ਕਿਉਂ ਕਵਾਂਗੀ? ਦਰਅਸਲ ਨਾ ਡਾਕਟਰ ਨਾਲ ਗੱਲ ਹੋਈ ਸੀ, ਜਦੋਂ ਤਲਾਕ ਹੋਇਆ ਨਾ, ਬਣੀ ਕੁਛ ਇਹੋ ਜਿਹੀ ਕਹਾਣੀ, 3 ਦਿਨ ਉਹਨੇ ਵਿਆਹ ਕਰਾਏ ਕੰਜਰ ਨੇ, ਇੰਨੀ ਕੁ ਜ਼ਿੰਦਗੀ ਕੁੜੀ ਦੀ ਜ਼ਹਿਰ ਕੀਤੀ ਹੋਈ ਸੀ। ਬੰਦਾ ਹੁਣ ਦਿਮਾਗ ਤੇ ਡਿਪਰੈਸ਼ਨ ਤਾਂ ਲੈ ਹੀ ਜਾਂਦਾ ਨਾ ਥੋੜਾ ਬਹੁਤ। ਬਸ ਡਾਕਟਰ ਨੇ ਇੱਕ ਗੋਲੀ ਲਿਖ ਕੇ ਦਿੱਤੀ ਸੀ। ਮੈਂ ਵੀ ਇਹ ਜਿਹੜੀਆਂ ਹੁੰਦੀਆਂ ਅੰਗਰੇਜ਼ੀ ਜਿਹੀਆਂ ਦਵਾਈਆਂ, ਮੈਂ ਤਾਂ ਉਹਨਾਂ ਵੱਲ ਜਾਂਦੀ ਨਹੀਂ। ਸਾਡੇ ਲਾਗੇ ਹੈਗਾ ਸੀ ਹਕੀਮ, ਮੈਂ ਉਹਦੇ ਕੋਲ ਦੇਸੀ ਦਵਾਈ ਲੈ ਲਈ। ਉਹ ਕਹਿੰਦਾ ਸੀ ਬਸ ਇਹ ਨਾ ਇੱਕ ਗੋਲੀ ਉਹਨੂੰ ਕਹੋ ਦੇ ਦੇਵੇ, 3 ਮਹੀਨੇ ਖਾਵੇ, ਕੁੜੀ ਆਪੇ ਕਾਇਮ ਹੋ ਜਾਏਗੀ। ਮੈਨੂੰ ਕੀ ਪਤਾ ਸੀ ਸਿਆਪਾ ਮੋਇਆ ਮੇਰੇ ਗਲ ਪੈ ਜਾਏਗਾ। ਮੈਂ ਤਾਂ ਆਪਣੇ ਵੱਲੋਂ ਚੰਗਾ ਕਰਨ ਜਾਂਦੀ ਆ, ਪਤਾ ਨਹੀਂ ਮੇਰੇ ਗਲ ਨਾ ਕੀ ਸਿਆਪਾ ਹੋਰ ਪੈ ਜਾਂਦਾ, ਕਲੇਸ਼ ਹੀ ਕਲੇਸ਼ ਮੈਂ ਸਹੇੜਦੀ ਰਹਿ ਨੀ। ਮੇਰੇ ਮਨ 'ਚ ਕੋਈ ਇਹੋ ਜਿਹੀ ਗੱਲ ਨਹੀਂ ਸੀ, ਮੈਨੂੰ ਹੈਗਾ ਸੀ ਕੁੜੀ ਦੀ ਦੇਸੀ ਦਵਾਈ ਕਰਾਵਾਂ, ਦੇਸੀ ਤਾਂ ਦੁਨੀਆ ਪਹਿਲਾਂ ਵੀ ਖਾਂਦੀ ਰਹੀ ਆ, ਹੁਣ ਮੈਨੂੰ ਕੀ ਪਤਾ ਸੀ ਔਰ ਤੇ ਹੋਰ ਕੋਈ ਅਸਰ ਪੁੱਠਾ ਪੈ ਜਾਏਗਾ।
ਆਹ ਤੁਹਾਡੀ ਦੇਸੀ ਦਵਾਈ ਨੇ ਨਾ ਇੱਥੋਂ ਤੱਕ ਪਹੁੰਚਾਤਾ ਉਹਨੂੰ, ਪਾਗਲ ਤੋਂ ਵੱਧ ਹੋ ਗਈ ਆ ਉਹ। ਆਹ ਦੇਸੀ ਜਿਹੜੀਆਂ ਦਵਾਈਆਂ ਜੇ ਮੈਡੀਕਲ ਸਟੋਰ ਖੁੱਲੇ ਆ, ਜੇ ਹਰ ਇੱਕ ਪੜ੍ਹੇ ਲਿਖੇ ਡਾਕਟਰ ਵਾ, ਤੁਸੀਂ ਕਾਹਦੀ ਕੋਲੋਂ ਫਿਰ ਆ ਪਾਗਲਾਂ ਵਾਲੇ ਕੰਮ ਕਰਦੇ ਜੇ? ਪੜ੍ਹੇ ਲਿਖੇ ਤੁਸੀਂ ਹੈਗੇ ਜੇ, ਕਿਹੜੇ ਅਨਪੜ੍ਹ ਵਾਲੇ ਕੰਮ ਕਰਨੇ? ਮੰਨ ਲਓ ਹੁਣ ਕੱਲ ਨੂੰ ਉਹਦਾ ਦਿਮਾਗ ਨਹੀਂ ਠੀਕ ਹੋਊਗਾ ਸਾਰੀ ਉਮਰ, ਤੇ ਮੈਂ ਉਹਨੂੰ ਹਸਪਤਾਲ ਨਹੀਂ ਲਈ ਫਿਰੂੰਗਾ?
ਮੈਂ ਏਦਾਂ ਦਾ ਤਾਂ ਕੁਝ ਸੋਚਿਆ ਵੀ ਨਹੀਂ ਹੈਗਾ ਸੀ। ਦੁਨੀਆ ਖਾਂਦੀ ਰਹੀ ਹੈ ਪਹਿਲਾਂ ਦੇਸੀ ਦਵਾਈਆਂ। ਮੈਂ ਕਿਹਾ ਕੀ ਅੰਗਰੇਜ਼ੀਆਂ ਖਵਾਉਣੀਆਂ, ਐਵੇਂ ਘਰ 'ਚ ਕੋਈ ਪੱਤੇ ਪੁੱਤੇ ਨਜ਼ਰ ਆ ਗਏ ਜ਼ਿਆਦਾ, ਤੈਨੂੰ ਪਤਾ ਡਾਕਟਰਾਂ ਕੋਲ ਜਾਓ 10 ਕੁ ਗੋਲੀਆਂ ਲਿਖ ਦਿੰਦੇ ਨੇ। ਉਹਨੂੰ ਜੋ ਕੁਝ ਕਹੇਗਾ, ਮੈਂ ਕਿਹਾ ਇੱਕ ਗੋਲੀ ਹੈ, ਰਾਤੀ ਦੁੱਧ ਨਾਲ ਖਾ ਲਿਆ ਕਰੇਗੀ, ਚੱਲ ਕੋਈ ਕਿਸੇ ਗੱਲ ਦਾ ਰਾਜ਼ ਦਾ ਰਾਜ਼ ਵੀ ਬਣਿਆ ਰਹੇਗਾ, ਸਾਹਮਣੇ ਕੋਈ ਗੱਲ ਵੀ ਨਹੀਂ ਆਏਗੀ, ਆਪਸ 'ਚ ਇੱਕ ਦੂਜੇ ਨੂੰ ਉਂਗਲ ਨਹੀਂ ਚੁੱਕਣਗੇ। ਚੰਗਾ ਕਰਦੀ ਵੀ ਸਾਂ, ਸਿਰ ਖੇਹ ਪਵਾ ਬੈਠੀ ਆ।
ਆਹ ਵੇਖੋ ਤੁਹਾਨੂੰ ਤੇ ਤੁਹਾਡੀ ਦੇਸੀ ਦਵਾਈਆਂ ਨੂੰ, ਸਾਡੇ ਨਾ ਮਗਰੋਂ ਲਾਓ, ਠੀਕ ਆ? ਮੇਰੇ ਨਾਲ ਤੁਹਾਨੂੰ ਮੈਂ ਅੱਗੇ ਵੀ ਕਿਹਾ ਵਾ, ਕੋਈ ਗੱਲਬਾਤ ਹੁੰਦੀ ਨਾ ਡਾਇਰੈਕਟ ਕਰਿਆ ਕਰੋ ਨਾਲ ਨਾ ਉਹਦੀ ਹੁਣ ਪ੍ਰੀਤ ਦੀ ਟੈਨਸ਼ਨ ਨਹੀਂ ਲੈਣੀ, ਉਹਦਾ ਮੈਂ ਵੇਖਣਾ ਕੀ ਕਰਾਉਣਾ, ਕੀ ਕਰਨਾ ਜਾਂ ਕਿੱਦਾਂ ਕਰਨਾ, ਠੀਕ ਆ? ਮੇਰੇ ਮਗਰੋਂ ਹੁਣ ਕੋਈ ਤਰ੍ਹਾਂ ਦੀ ਕੋਈ ਚੋਰੀ ਜਾਂ ਇਦਾਂ ਨਹੀਂ ਆਉਣਾ। ਆਉਣਾ ਜੀ ਸਦਕੇ ਆਓ, ਮੇਰੇ ਹੁੰਦੇ ਆਓ, ਮੈਨੂੰ ਦੱਸ ਕੇ ਆਓ।
ਮੈਂ ਤਾਂ ਦੱਸ ਸਿੱਧੀ ਆਈ ਆ, ਇਹਦੇ ਪਿਓ ਦੇ ਨਾਲ ਹੀ ਆਈ ਆ। ਉਹਨੇ ਨਹੀਂ ਤੈਨੂੰ ਦੱਸਿਆ, ਇਹਦੇ 'ਚ ਮੇਰਾ ਕੀ ਦੋਸ਼ ਹੈ? ਮੇਰੀ ਧੀ ਹੈ, ਕਿ ਮੈਂ ਉਹਨੂੰ ਮਿਲਣ ਨਹੀਂ ਆ ਸਕਦੀ? ਦੱਸ, ਹੁਣ ਮੈਂ ਸਪੈਸ਼ਲ ਫੋਨ ਕਰਾਂਗੀ ਤਾਂ ਹੀ ਇਸ ਘਰ 'ਚ ਮੈਂ ਪੈਰ ਰੱਖਾਂਗੀ।
ਤੇ ਹੁਣ ਜਿਹੜੀ ਮੇਰੀ ਬੰਦੇ ਨਾਲ ਕਰਨ ਵਾਲੀ ਗੱਲ, ਹੁਣ ਮੈਂ ਉਹ ਤੁਹਾਡੇ ਨਾਲ ਕਿੱਦਾਂ ਕਰਾਂ?
ਨਹੀਂ, ਤੁਸੀਂ ਕਰ ਲਓ ਭਈ, ਮੇਰੇ ਨਾਲ ਹੀ ਕਰ ਲਓ। ਮਾਰ ਲਓ ਜਿਹੜੇ ਛਿੱਤਰ ਮੇਰੇ ਸਿਰ 'ਚ ਮਾਰਨੇ ਨੇ।
ਇਹ ਪਹਿਲਾਂ ਵੇਖਣਾ ਸੀ ਨਾ, ਜਿਹੜੇ ਤੁਸੀਂ ਇੰਨੇ ਚੋਰੀ ਤੇ ਇੰਨੇ ਪਰਦੇ ਰੱਖੇ, ਨਾ ਰੱਖਦੇ, ਨਾ ਤਾਂ ਅੱਜ ਤੱਕ ਆ ਗੱਲਾਂ ਹੁੰਦੀਆਂ ਤੇ ਨਾ ਤੁਸੀਂ ਗੱਲਾਂ ਮੇਰੇ ਤੋਂ ਸੁਣਦੇ। ਮੈਨੂੰ ਸਿਰਫ ਇਹ ਕਹਿਣਾ ਝੂਠ ਤੋਂ ਨਫ਼ਰਤ ਆ, ਜਿਹੜੀ ਤੁਸੀਂ ਮੇਰੇ ਨਾਲ ਝੂਠ ਬੋਲਿਆ ਤੇ ਝੂਠ ਬੋਲ ਕੇ ਆਹ ਕੰਮ ਹੋ ਗਿਆ ਮੇਰੇ ਨਾਲ।
ਕਦੀ ਕਦੀ ਨਾ ਕੋਈ ਗੱਲਾਂ ਅਸੀਂ ਵੈਸੇ ਬੰਦੇ ਨੂੰ ਨਾ ਘੱਟ ਦੱਸਦੇ ਨੇ, ਪਰ ਉਹਨੂੰ ਝੂਠ ਦੇ ਵਿੱਚ ਨਹੀਂ ਲੈਣਾ ਚਾਹੀਦਾਗਾ। ਹੋ ਸਕਦਾ ਉਹਦਾ ਕੋਈ ਕਾਰਨ ਹੋਵੇ। ਮੰਨਿਆ ਮੈਂ ਖੁੱਲ ਕੇ ਗੱਲ ਨਹੀਂ ਕੀਤੀ, ਮੈਂ ਗੁਰਜੀਤ ਭੈਣ ਜੀ ਤੋਂ ਵੀ ਛੁਪਾਇਆ। ਕੀ ਕਰਾਂ, ਧੀ ਤੇ ਮੇਰੀ ਹੈ ਨਾ, ਕੌਣ ਸਮਝਦਾ ਕਿਸੇ ਦਾ ਦੁੱਖ ਤਕਲੀਫ? ਮੈਂ ਕਰਦੀ ਨਹੀਂ ਚੰਗਾ, ਹੋ ਪੁੱਠਾ ਗਿਆ। ਹੁਣ ਇਹ ਚ ਕਿੰਨਾ ਕੁ ਮੇਰਾ ਕਸੂਰ ਕੱਢੀ ਜਾਓਗੇ? ਆ ਗਈ ਨਾ ਹੁਣ ਕੁੜੀ ਨੂੰ ਲੈ ਕੇ, ਤੁਸੀਂ ਕਿਹਾ ਨਾ ਕਿ ਕੁੜੀ ਲੈ ਆਓ ਇੱਥੇ, ਆਪੇ ਸਾਂਭ ਲਾਂਗਾ।
ਮੇਰੀ ਗੱਲ ਸੁਣ ਲਾ, ਮੈਂ ਮੰਮੀ ਤੋਂ ਮੰਮੀ ਜੀ ਕਹਿਣ ਡਿਆ ਨਾ, ਤੇ ਮੰਮੀ ਤੋਂ ਮਾਤਾ, ਤੇ ਮਾਤਾ ਤੋਂ ਮੈਂ ਨਾ ਤੈਨੂੰ ਬੇਬੇ ਬਣਾਉਣ ਗਿਆ, 10 ਮਿੰਟ ਨਹੀਂ ਲਾਉਣੇ। ਜੇ ਜ਼ਿਆਦੀਆਂ ਗੱਲਾਂ ਕਰਨੀਆਂ, ਜ਼ਿਆਦੀਆਂ ਚਾਤਰੀਆਂ ਮਾਰਨੀਆਂ, ਕੁੜੀ ਚੁੱਕ ਤੇ ਇੱਥੋਂ ਚੱਲ, ਤੁਰਦੀ ਬਣ। ਮੇਰੇ ਨਾਲ ਜ਼ਿਆਦੀ ਨਾ ਉੱਚੀ ਆਵਾਜ਼ 'ਚ ਗੱਲ ਨਾ ਕਰ। ਇੱਕ ਗਲਤੀਆਂ ਤੇ ਇੱਕ ਬਾਬਾ ਦੇ ਗੱਲ ਪਾਉਣ ਡੇ ਜੇ ਮੇਰੇ ਤੁਸੀਂ ਐ ਉੱਡ ਉੱਡ ਕੇ। ਮੈਂ ਤੁਹਾਡੇ ਕੋਲ ਕੀ ਮੰਗਿਆ ਸੀ? ਮੈਂ ਉਹ ਮੰਗਿਆ ਤੁਹਾਡੇ ਕੋਲ ਫੁੱਲਾਂ ਦੀ ਬਾਛ ਆਊਗੀ ਮੈਨੂੰ? ਤੁਸੀਂ ਤਾਂ ਮੇਰੀ ਝੋਲੀ 'ਚ ਕੰਡੇ ਪਾਤੇ। ਮੈਨੂੰ ਤਾਂ ਆਪ ਨਹੀਂ ਸ਼ਰਮ ਆਉਂਦੀ, ਮੈਂ ਤੁਹਾਡੇ ਨਾਲ ਕਿਹੜੇ ਹਿਸਾਬ ਨਾਲ ਕਿੱਦਾਂ ਗੱਲ ਕਰਾਂ। ਅੱਗੇ ਮੈਂ ਕੁੜੀ ਨੂੰ ਰੱਖਣ ਨੂੰ ਤਿਆਰ ਹਾਂ ਨਾ, ਤੁਸੀਂ ਜਿਹੜੀਆਂ ਗੱਲਾਂ ਕਰਦੇ ਨਾ, ਤੁਸੀਂ ਤਾਂ ਮੇਰਾ ਮਨ ਹੀ ਤੋੜ ਕੇ ਰੱਖ ਦਿੰਦੇ ਜੇ। ਕੁੜੀ ਨੂੰ ਛੱਡ ਜਿਓ, ਬਹੁਤੀ ਗੱਲ ਆ ਛੱਡ ਕੇ ਜਾਣਾ ਤੇ ਅੱਜ ਤੋਂ ਬਾਅਦ ਸਾਡੇ ਘਰ ਨਾ ਵੜਿਓ।
ਸੁੱਖ, ਇਹ ਕਿੱਦਾਂ ਦੀ ਗੱਲ ਕਹਿਤੀ ਤੁਸੀਂ? ਇੱਥੇ ਨਾ ਆਵਾਂ, ਕੌਣ ਵੇਖੇਗਾ? ਮਾਵਾਂ ਨਹੀਂ ਆਣਗੀਆਂ ਧੀਆਂ ਕੋਲ ਤੇ ਕੌਣ ਆਏਗਾ?
ਕੋਈ ਗੱਲ ਨਹੀਂ, ਮੈਂ ਬੈਠਾ ਵੇਖਣ ਨੂੰ, ਮੈਂ ਆਪੇ ਵੇਖੂੰਗਾ। ਹੁਣ ਵਿਆਹਤੀ ਆ ਨਾ, ਮੇਰੇ ਲੜ ਲਾਤੀ ਆ ਨਾ, ਮੈਂ ਆਪੇ ਵੇਖੂੰਗਾ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹਦੇ ਨਾਲ ਨਾਲ ਹੀ ਰਹਿਣਾ ਤੁਸੀਂ, ਠੀਕ ਆ? ਨਾ ਤੁਸੀਂ ਚੂਚੇ ਸੀ ਜਾਂ ਮੈਨੂੰ ਚੂਚਾ ਸਮਝਿਆ ਸੀ ਤੁਸੀਂ ਵੀ ਉਹ ਪਾਗਲ, ਉਹਨੂੰ ਪਤਾ ਨਹੀਂ ਲੱਗੂਗਾ ਵੀ ਇਦਾਂ ਅਸੀਂ ਝੂਠ ਬੋਲ ਕੇ ਵਿਆਹ ਕਰ ਦਾਂਗੇ, ਉਹਦੀਆਂ ਦਵਾਈਆਂ ਸ਼ੁਰੂ ਕਰ ਦਾਂਗੇ, ਉਹਨੂੰ ਪਤਾ ਨਹੀਂ ਲੱਗੂਗਾ। ਉਹ ਤੇ ਮੈਨੂੰ ਪਤਾ ਲੱਗਾ, ਉਹਦੇ ਦੰਦਲ ਖਾ ਕੇ ਡਿੱਗ ਪਈ ਆ। ਹੱਲੇ ਵੀ ਤੁਹਾਡੀਆਂ ਦੇਸੀ ਦਵਾਈਆਂ, ਦੇਸੀ ਨਾਲ ਐਡਾ ਤੁਸੀਂ ਉਹਨੂੰ ਪੈਕਟ ਦੇ ਗਏ ਜੇ। ਜੇ ਮੈਨੂੰ ਕਿਤੇ ਨਾ ਮਾਸੀ ਦੱਸਦੀ ਤੇ ਇਹ ਤੇ ਅੱਜ ਵੀ ਗਈ ਤੇ ਕੱਲ ਵੀ ਗਈ ਸੀ।
ਚੰਗਾ, ਮੰਨ ਲਿਆ, ਗਲਤੀ ਨਹੀਂ ਪਾਪ ਹੀ ਹੋ ਗਿਆ ਮੇਰੇ ਕੋਲੋਂ। ਮੈਂ ਤਾਂ ਕੁੜੀ ਦਾ ਘਰ ਵਸਾਉਣ ਤੇ ਲੱਗੀ ਸਾਂ, ਪਰ ਮੈਨੂੰ ਨਹੀਂ ਸੀ ਪਤਾ ਮੇਰੇ ਅਣਜਾਣ ਪੁਣੇ ਚ ਇਹ ਕੁਝ ਹੋ ਜਾਏਗਾ। ਜੇ ਕਹਿਣਾ ਹੈ ਤਾਂ ਅਸੀਂ ਖਰਚਾ ਕਰਦੇ ਨੇ ਸਾਰਾ, ਜਿੱਥੇ ਕਹਿਣਾ, ਜਿਹੜੇ ਡਾਕਟਰ ਤੇ ਕਹਿਣਾ, ਲੈ ਚਲਦੇ ਨਾਲ ਲੱਗ ਕੇ।
ਤੇ ਮੈਂ ਭੁੱਖਾ ਨੰਗਾ ਵਾਂ? ਮੈਂ ਤੁਹਾਡੇ ਪੈਸਿਆਂ ਤੇ ਬੈਠਾ ਵਾਂ? ਮੇਰੇ ਕੋਲ ਮਹਾਰਾਜ ਦਿੱਤਾ ਸਭ ਕੁਝ ਹੈਗਾ ਵਾ। ਨਾਲ ਮੇਰੀ ਗੱਲ ਸੁਣ, ਡੈਡੀ ਨੂੰ ਆਉਣ ਕੇ ਕਾਹਦੀ ਸ਼ਰਮ ਸੀ? ਮੇਰੇ ਨਾਲ ਗੱਲ ਹੀ ਕਰਨੀ ਸੀ, ਮੈਂ ਉਹਦੇ ਗਲ ਪੈ ਜਾਣਾ ਸੀ। ਇੱਕ ਹੁਣ ਤੁਸੀਂ ਮੈਨੂੰ ਪੈਸਿਆਂ ਦਾ ਸੌਣ ਲੱਗ ਪਏ। ਜੇ ਤੁਸੀਂ ਇੰਨੇ ਪੈਸੇ ਲਾਉਂਦੇ, ਦੇਸੀ ਚੱਕਰਾਂ 'ਚ ਕਿਉਂ ਪੈਂਦੇ?
ਤੇ ਹਰ ਗੱਲ ਦਾ ਕੀ ਪੁੱਠਾ ਮਤਲਬ ਲੈ ਲੈਂਦੇ? ਮੇਰਾ ਉਹ ਕਹਿਣ ਦਾ ਮਤਲਬ ਹੀ ਨਹੀਂਗਾ।
ਲਾਈ ਹੋਈ ਜੇ ਚਾਹ ਮੰਮਾ ਧਰ ਆਈ ਆ, ਤੇ ਆ ਜਾਓ ਥੱਲੇ ਚੱਲੀਏ ਚਾਹ ਪੀਣ।
ਉਹ ਮੇਰੀ ਗੱਲ ਸੁਣ, ਮਾਤਾ ਨੂੰ ਪਿਆ ਚਾਹ ਤੇ ਟਾਈਮ ਨਾਲ ਤੋਰ ਇਹਨੂੰ ਘਰ, ਠੀਕ ਆ? ਤੇ ਜੇ ਬਹੁਤੀ ਗੱਲ ਆ ਨਾ, ਜੇ ਤੂੰ ਵੀ ਇਹਦੇ ਆਖੇ ਲੱਗਣਾ ਤੇ ਇਹਦੇ ਵਾਂਗੂ ਹਰਕਤਾਂ ਕਰਨੀਆਂ ਸਾਰੀਆਂ, ਤੇ ਤੂੰ ਵੀ ਤੁਰਦੀ ਬਣ।
ਫੜਾਓ ਮੰਮੀ ਲੀਨ, ਜਾਓ ਤੁਸੀਂ।
ਕੀ ਗੱਲ ਹੋ ਗਈ ਹੈ?
ਕੋਈ ਨਹੀਂ ਮੰਮੀ।
ਹੋ ਕੀ ਗਿਆ ਹੈ? ਮੈਨੂੰ ਹੀ ਜਲੀਲ ਕਰਨ ਤੇ ਲੱਗੇ ਹੋ। ਉਹ ਮੈਂ ਕੀ ਪਾਪ ਕਰਤਾ ਤੈਨੂੰ ਵਿਆਹ ਕੇ, ਦੱਸੀ ਜਰਾ।
ਮੰਮੀ।
ਏਦਾਂ ਬੋਲਦੇ ਜਵਾਈ ਭਾਈ, ਜਿੱਦਾਂ ਮੇਰੀ ਇੱਜ਼ਤ ਕੀਤੀ ਹੈ? ਕੀ ਉਹਨੂੰ ਕਹਿੰਨੀ ਇਹੋ ਜਿਹਾ? ਕੀ ਕਹਿੰਨੀ ਉਹਨੂੰ ਇਹੋ ਜਿਹਾ?
ਮੰਮੀ, ਮੈਂ ਉਹਨੂੰ ਕੁਛ ਨਹੀਂ ਕਿਹਾ।
ਕਿ ਉਹਦੀ ਹਿੰਮਤ ਮੇਰੇ ਅੱਗੇ ਖੋਲਤੀ ਬੋਲਣ ਦੀ? ਜਵਾਈ ਭਾਈ ਬੋਲਦੇ ਆ ਆਪਣੇ ਇੰਨੇ ਤੇ ਮਾਪਿਆਂ ਦੇ ਅੱਗੇ ਏਦਾਂ? ਸਹੁਰਿਆਂ ਦੇ ਅੱਗੇ ਤੇ ਜ਼ਬਾਨ ਨਹੀਂ ਖੋਲਦੇ, ਉਹ ਲਫ਼ਜ਼ ਨਹੀਂ ਕੱਢਦੇ ਅਗਲੇ। ਦੱਸੀ ਜਰਾ ਮੈਨੂੰ।
ਮਜ਼ਾ ਆਇਆ ਨਾ ਹੁਣ? ਏਦਾਂ ਮੈਂ ਵੀ ਸੁਣਦੀ ਆ। ਤੇ ਹੁਣ ਸੁਣੋ ਨਾ, ਹੁਣ ਤੁਹਾਨੂੰ ਪਤਾ ਲੱਗੂਗਾ ਦੂਜਾ ਵਿਆਹ ਕੁੜੀ ਦਾ ਕਿੱਦਾਂ ਕਰੀਦਾ। ਕੁੜੀ ਦੇਣ ਆਏ ਸੀ ਨਾ ਮੰਮੀ, ਦੇ ਦੋ। ਤੇ ਹੁਣ ਜਿੰਨਾ ਲੜ ਲਾਇਆ ਜੇ, ਮੈਂ ਤਾਂ ਉਹਨੂੰ ਕੁਛ ਨਹੀਂ ਕਹਿਣਾ, ਮੈਂ ਉਹਦੇ ਨਾਲ ਖੁਸ਼ ਹਾਂ। ਦੇ ਦੋ ਮੰਮੀ।
ਮੈਨੂੰ ਨਹੀਂ ਸੀ ਪਤਾ ਹਰਪ੍ਰੀਤ ਮੇਰੀ ਇੰਨੀ ਇੱਜ਼ਤ ਕਰਵਾਏਂਗੀ। ਕੁਝ ਮਹੀਨੇ ਵਿਆਹ ਨੂੰ ਹੋਏ ਤੇ ਆਹ ਕੁਛ ਕਰ ਬੈਠੀ ਹੈ। ਆਪਣੇ ਆਪ ਤੇ ਤੇਰਾ ਕੰਟਰੋਲ ਕੋਈ ਨਹੀਂ ਹੈਗਾ ਕਿਸੇ ਚੀਜ਼ ਦਾ। ਦਿਮਾਗ ਹੀ ਇੱਕ ਇਹੋ ਜਿਹੀ ਚੀਜ਼ ਆ, ਬੰਦਾ ਆਪਣੇ ਆਪ ਨੂੰ ਕੰਟਰੋਲ 'ਚ ਕਰ ਲੇ। ਦੁੱਖ ਜਿੰਨਾ ਮਰਜ਼ੀ ਵੱਡਾ ਹੋਵੇ, ਬੰਦਾ ਚਾਹੇ ਤਾਂ ਉਹਨੂੰ ਸੰਭਾਲ ਸਕਦਾ ਹੈ। ਹਾਂ, ਪਾਗਲਪੰਤੀਆਂ ਨਹੀਂ ਕਰ ਸਕਦਾ। ਨੁਕਸਾਨ ਕਿਹਦੇ ਨਹੀਂ ਹੁੰਦੇ ਜ਼ਿੰਦਗੀ 'ਚ? ਦੱਸੀ, ਜ਼ਿੰਦਗੀ ਨੂੰ ਜੀਣ ਦਾ ਨਾ ਇੱਕ ਸਹੀ ਤਰੀਕਾ ਦੇਣੇ ਨਾ, ਨੁਕਸਾਨ ਹੋਣੇ ਵੀ ਜ਼ਰੂਰੀ ਨੇ। ਮੰਨਿਆ ਜ਼ਿਆਦਾ ਹੋ ਗਿਆ, ਪਰ ਤੂੰ ਦੁਨੀਆ 'ਚ ਕੱਲੀ ਨਹੀਂ ਗੀ। ਤੇਰੇ ਵਰਗੀਆਂ ਖੌਰੇ ਕਿੰਨੀਆਂ ਕੁ ਹੈਗੀਆਂ ਨੇ ਕਿ ਸਾਰੀਆਂ ਪਾਗਲਖਾਨੇ ਤੁਰੀਆਂ ਫਿਰਦੀਆਂ ਦਵਾਈਆਂ ਲੈਣ ਵਾਸਤੇ। ਚੰਗੀ ਮੇਰੀ ਇੱਜ਼ਤ ਕਰਵਾਈ ਊ। ਫੜ।
ਮੰਮੀ, ਦੱਸ ਦੇਣਾ ਸੀ ਨਾ ਵਿਆਹ ਕਰਨ ਟਾਈਮ ਕਿ ਥੋੜੀ ਪ੍ਰੋਬਲਮ ਹੈਗੀ ਹੈ, ਦਵਾਈ ਚੱਲ ਰਹੀ ਸੀ ਮੇਰੀ, ਮੈਂ ਪਾਗਲ ਮੈਂਟਲ ਤਾਂ ਹੈ ਹੀ ਨਹੀਂ ਸੀ, ਤੇ ਠੀਕ ਹੋ ਹੀ ਜਾਣਾ ਸੀ ਮੈਂ। ਥੋੜੀ ਟੈਨਸ਼ਨ ਨਹੀਂ ਸੀ ਮੈਨੂੰ, ਗਲਤੀ ਤੁਹਾਡੇ ਕੋਲ ਐ ਹੋਈ ਜੇ।
ਕੋਈ ਗੱਲ ਨਹੀਂ, ਮੈਂ ਸੁਣਨੀ ਆ ਨਾ ਉਹਦੀਆਂ। ਬਸ ਹੁਣ ਗਾਂਹ ਤੂੰ ਨਾ ਸੁਣੀਂ, ਉਹਦੇ ਆਖੇ 'ਚ ਰਵੀਂ, ਜਿਵੇਂ ਕਹਿੰਦਾ ਉਵੇਂ ਕਰੀਂ। ਜਦੋਂ ਜੀ ਕਰੇਗਾ ਨਾ ਮਿਲਣ ਨੂੰ, ਤੇ ਸੁੱਖ ਨੂੰ ਪੁੱਛ ਲਵੀਂ ਇੱਕ ਵਾਰੀ। ਆਪ ਮਨਮਾਨੀ ਨਾ ਕਰੀਂ ਕਿਸੇ ਗੱਲ ਦੀ ਵੀ, ਆਪਣਾ ਘਰ ਨਾ ਖਰਾਬ ਕਰੀਂ। ਹਰਪ੍ਰੀਤ, ਘਰ ਬਾਰ-ਬਾਰ ਨਹੀਂ ਬਣਦੇ। ਚੰਗਾ।
ਕੋਈ ਨੀ ਮੰਮੀ।
ਮੈਂ ਚਲਦੀ ਹਾਂ ਹੁਣ, ਖਿਆਲ ਰੱਖ ਤੂੰ ਆਪਣਾ।